ਜਿਵੇਂ ਤੁਹਾਨੂੰ ਪਤਾ ਹੈ, 13 ਤਰੀਕ ਨੂੰ ਸ਼ਾਮ ਨੂੰ ਇੱਥੇ ਦੋ ਜਣਿਆਂ ਦੇ ਸੱਟਾਂ ਮਾਰ ਕੇ ਇੰਜਰਡ ਕਰਤਾ ਸੀਗਾ। ਉਹਨਾਂ ਦੇ ਵਿੱਚ ਇੱਕ ਪ੍ਰਦੀਪ ਸਿੰਘ ਤੇ ਦੂਜਾ ਅਮਿਤ ਕੁਮਾਰ। ਇਹਨਾਂ ਨੂੰ ਦੋਨਾਂ ਨੂੰ ਕੁਝ ਵਿਅਕਤੀਆਂ ਵੱਲੋਂ ਘੇਰ ਕੇ ਇਹਨਾਂ ਦੇ ਸੱਟਾਂ ਮਾਰੀਆਂ ਗਈਆਂ ਤੇ ਜਿਹੜੇ ਦੋਨੋਂ ਲੁਧਿਆਣੇ ਫੋਰਟਿਸ ਹਸਪੀਟਲ 'ਚ ਦਾਖਲ ਹੋਏ ਸੀਗੇ। 14 ਤਰੀਕ ਨੂੰ ਅਸੀਂ ਇਸ ਮਾਮਲੇ ਦੇ ਵਿੱਚ 307, 325 ਤੇ ਹੋਰ ਧਾਰਾਵਾਂ ਦੇ ਵਿੱਚ ਥਾਣਾ ਮਾਛੀਵਾੜਾ ਦੇ ਵਿੱਚ 20 ਨੰਬਰ ਮੁਕੱਦਮਾ ਜਿਹੜਾ ਦਰਜ ਕਰ ਲਿਆ ਸੀ। ਇਸ ਮੁਕੱਦਮੇ ਦੇ ਵਿੱਚ ਅਸੀਂ ਜਿਹੜਾ ਅਮਿਤ ਕੁਮਾਰ ਇੰਜਰਡ ਹੈ, ਉਹਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਸੀ। ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਜਸਪ੍ਰੀਤ ਜੱਸੂ, ਗੁਰਪ੍ਰੀਤ ਗੋਪੀ ਤੇ ਘੁੱਗੀ, ਇਹਨਾਂ ਦੇ ਬਾਈ ਨੇਮ ਮੁਕੱਦਮਾ ਦਰਜ ਹੋਇਆ ਸੀ ਤੇ ਚਾਰ ਪੰਜ ਅਨਨੋਨ ਵਿਅਕਤੀ ਸੀਗੇ। ਇਸ ਮਾਮਲੇ ਦੀ ਜਿਹੜੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੀ ਸੀਆਈਏ ਖੰਨਾ ਤੇ ਥਾਣਾ ਮਾਛੀਵਾੜਾ ਤੇ ਡੀਐਸਪੀ ਡੀ ਅਤੇ ਡੀਐਸਪੀ ਸਮਰਾਲਾ ਦੇ ਸੁਪਰਵਿਜ਼ਨ ਦੇ ਅੰਡਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਇਹਨਾਂ ਟੀਮਾਂ ਨੇ ਦੌਰਾਨੇ ਤਫਤੀਸ਼ ਜਿਹੜੇ ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀ ਕੱਲ੍ਹ ਗ੍ਰਿਫਤਾਰ ਕਰ ਲਏ ਸੀ, ਗੁਰਪ੍ਰੀਤ ਗੋਪੀ ਤੇ ਅਰੁਣ ਸੋਮੇਸ਼। ਇਹਨਾਂ ਦੋਨਾਂ ਨੂੰ ਪੇਸ਼ ਕਰਕੇ ਕੱਲ੍ਹ ਅਦਾਲਤ ਦੇ ਵਿੱਚ ਅਸੀਂ 2 ਦਿਨ ਦਾ ਰਿਮਾਂਡ ਲਿਆ ਇਹਨਾਂ ਦਾ। ਇਸ ਤੋਂ ਬਿਨਾਂ ਜਿਹੜੇ ਅਸੀਂ ਅੱਜ ਇਸ ਮੁਕੱਦਮੇ ਦੇ ਵਿੱਚ ਜਿਹੜਾ ਇਸ ਮੁਕੱਦਮੇ ਦਾ ਇੱਕ ਹੋਰ ਮੇਨ ਦੋਸ਼ੀ ਹੈ ਅਸ਼ੋਕ ਕੁਮਾਰ, ਉਹਨੂੰ ਅਸੀਂ ਅੱਜ ਰਾਉਂਡ ਅਪ ਕਰ ਲਿਆ। ਉਹਦੀ ਜਲਦੀ ਅਸੀਂ ਉਹਨੂੰ ਅੱਗੇ ਤਫਤੀਸ਼ ਕਰਕੇ ਉਹਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਅਸੀਂ ਜਿਹੜਾ ਇਸ ਮੁਕੱਦਮੇ ਦੇ ਵਿੱਚ ਕਿਉਂਕਿ ਜਿਹੜਾ ਇੰਜਰਡ ਪ੍ਰਦੀਪ ਸਿੰਘ ਹੈ, ਉਹਦੀ ਕੱਲ੍ਹ ਸ਼ਾਮੀ ਅਨਫੋਰਚੂਨੇਟਲੀ ਡੈਥ ਹੋ ਗਈ ਹੈ। ਇਸ ਕਰਕੇ ਇਹਦੇ ਵਿੱਚ ਧਾਰਾ 302 ਦਾ ਵੀ ਵਾਧਾ ਕਰ ਚੁੱਕੇ ਹਾਂ ਤੇ ਜਿਹੜੀ ਪੰਜ ਅਸੀਂ ਦੋਸ਼ੀ ਇਹਦੇ ਵਿੱਚ ਹੋਰ ਨਾਮਜ਼ਦ ਕੀਤੇ ਨੇ। ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਖੰਨਾ ਵੱਲੋਂ ਇਸ ਮਾਮਲੇ ਦੀ ਦੋਸ਼ੀਆਂ ਨੂੰ ਫੜਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਉਹਦੇ ਵਿੱਚ ਸਾਡੇ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਦੇ ਅੰਡਰ ਟੀਮਾਂ ਬਣੀਆਂ ਨੇ। ਅਸੀਂ ਜਲਦੀ ਜਿਹੜੇ ਬਾਕੀ ਦੋਸ਼ੀ ਹੈ, ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਊਗੀ ਤੇ ਜਿਹੜੇ ਵੀ ਕੋਈ ਵੀ ਮਾੜਾ ਅਨਸਰ ਹੈ ਜਿਹੜਾ ਖੰਨਾ ਦਾ, ਜ਼ਿਲ੍ਹਾ ਖੰਨਾ ਦਾ ਜਾਂ ਇਸ ਇਲਾਕੇ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਕੋਈ ਕ੍ਰਿਮੀਨਲ ਐਕਟੀਵਿਟੀ ਕਰੂਗਾ, ਉਹਦੇ ਨਾਲ ਬੜੀ ਸਖਤੀ ਨਾਲ ਪੇਸ਼ ਆਇਆ ਜਾਊਗਾ ਤੇ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।